ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਹੋਸ਼ ਉਡਾ ਦੇਵੇਗੀ। ਇਸ ਵਿੱਚ ਇੱਕ ਬੈਂਕ ਮੈਨੇਜਰ, ਜਿਸ ਦਾ ਇੱਕ ਔਰਤ ਦੇ ਨਾਲ ਅਫੇਅਰ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਉਸ ਦੀ ਕੁੜੀ ਦੇ ਨਾਲ ਵੀ ਪਿਆਰ ਕਰਨ ਲੱਗਦਾ ਹੈ। ਬੈਂਕ ਮੈਨੇਜਰ ਵਿਆਹਿਆ ਹੋਇਆ ਸੀ। ਹੁਣ ਜਦੋਂ ਕੁੜੀ ਦੇ ਨਾਲ ਪਿਆਰ ਕਰਨ ਲੱਗਦਾ ਤਾਂ ਕੁੜੀ ਵਿਆਹੁਣ ਦੇ ਲਾਇਕ ਹੋ ਜਾਂਦੀ ਹੈ, ਕੁੜੀ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਇੱਕ ਕਤਲ ਹੁੰਦਾ ਹੈ ਤੇ ਫਿਰ ਜਦੋਂ ਇਸ ਕਤਲ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਆਂਧਰਾ ਪ੍ਰਦੇਸ਼ ਦਾ ਜ਼ਿਲ੍ਹਾ ਕਰਨੂਲ, ਇੱਥੋਂ ਦਾ ਇਲਾਕਾ ਗੜਵਾਲ, ਇੱਥੋਂ ਦੀ ਰਹਿਣ ਵਾਲੀ ਐਸ਼ਵਰੀਆ, ਜਿਸ ਦੀ ਮਾਂ ਦਾ ਨਾਂ ਸੁਜਾਤਾ ਸੀ, ਤੇ ਉਧਰ ਇੱਕ ਮੁੰਡਾ ਜੋ ਤੇਲੰਗਾਨਾ ਦਾ ਰਹਿਣ ਵਾਲਾ ਸੀ, ਜਿਸ ਦਾ ਨਾਂ ਤੇਜ ਈਸ਼ਵਰ ਸੀ। ਉਸ ਦੇ ਵਿਆਹ ਦੀ ਗੱਲ ਚੱਲਦੀ ਹੈ ਐਸ਼ਵਰੀਆ ਦੇ ਨਾਲ। ਐਸ਼ਵਰੀਆ ਦੇਖਣ ਨੂੰ ਸੋਹਣੀ ਸੀ। ਹੁਣ ਜਦੋਂ ਇਹਨਾਂ ਦੇ ਵਿਆਹ ਦੀ ਗੱਲ ਚੱਲਦੀ ਹੈ, ਰਿਸ਼ਤੇ ਦੀ ਗੱਲ ਚੱਲਦੀ ਹੈ, ਤਾਂ ਹੁਣ ਇਹ ਇੱਕ ਦੂਜੇ ਨੂੰ ਦੇਖਦੇ ਆ ਤੇ ਪਸੰਦ ਕਰ ਲੈਂਦੇ ਨੇ। ਉਸ ਤੋਂ ਬਾਅਦ ਇਹਨਾਂ ਦੇ ਵਿਆਹ ਦਾ ਦਿਨ ਰੱਖਿਆ ਜਾਂਦਾ ਹੈ 13 ਫਰਵਰੀ 2025 ਦਾ ਤੈਅ ਕਰ ਦਿੱਤਾ ਜਾਂਦਾ ਹੈ। ਤਾਂ ਜੋ ਤੇਜ ਈਸ਼ਵਰ ਦੇ ਰਿਸ਼ਤੇਦਾਰ ਸੀ, ਉਹ ਉਸ ਨੂੰ ਕਹਿੰਦੇ ਨੇ, ਉਸ ਦੇ ਪਰਿਵਾਰ ਨੂੰ ਕਹਿੰਦੇ ਨੇ ਕਿ ਇਹ ਕੁੜੀ ਦਾ ਕਰੈਕਟਰ ਸਹੀ ਨਹੀਂ, ਤੁਸੀਂ ਇਸ ਨਾਲ ਆਪਣੇ ਬੇਟੇ ਦਾ ਵਿਆਹ ਨਾ ਕਰੋ। ਤਾਂ ਹੁਣ ਜਦੋਂ ਤੇਜ ਈਸ਼ਵਰ ਨੂੰ ਉਸ ਦੇ ਪਰਿਵਾਰ ਵਾਲੇ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਇਹ ਪਤਾ ਲੱਗਿਆ ਕਿ ਜੋ ਐਸ਼ਵਰੀਆ, ਉਸ ਦਾ ਕਰੈਕਟਰ ਸਹੀ ਨਹੀਂ, ਤੂੰ ਇਸ ਨਾਲ ਵਿਆਹ ਨਾ ਕਰਵਾ, ਤਾਂ ਤੇਜ ਈਸ਼ਵਰ ਐਸ਼ਵਰੀਆ ਨੂੰ ਹੀ ਫੋਨ ਕਰ ਲੈਂਦਾ ਹੈ ਤੇ ਉਸ ਨੂੰ ਪੁੱਛਦਾ ਕਿ ਇਹ ਗੱਲ ਕਿੰਨੀ ਕੁ ਸਹੀ ਹੈ। ਹੁਣ ਐਸ਼ਵਰੀਆ ਤੇਜ ਈਸ਼ਵਰ ਨੂੰ ਕਹਿੰਦੀ ਹੈ ਕਿ ਇਹ ਸਭ ਗੱਲਾਂ ਬੇਬੁਨਿਆਦ ਨੇ, ਐਦਾਂ ਦੀ ਕੋਈ ਵੀ ਗੱਲ ਨਹੀਂ, ਸਭ ਤੁਹਾਡੇ ਰਿਸ਼ਤੇਦਾਰ ਤੁਹਾਡੇ ਤੇ ਮੱਚਦੇ ਨੇ ਕਿ ਕਿਤੇ ਤੇਰਾ ਵਿਆਹ ਨਾ ਹੋ ਜਾਵੇ, ਆਪਾਂ ਇੱਕ ਨਾ ਹੋ ਜਾਈਏ। ਜਦੋਂ ਇਹ ਗੱਲਾਂ ਤੇਜ ਈਸ਼ਵਰ ਨੂੰ ਕਹੀਆਂ ਜਾਂਦੀਆਂ ਨੇ ਤਾਂ ਤੇਜ ਈਸ਼ਵਰ ਕਹਿੰਦਾ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਵਾਵਾਂਗਾ। ਉਹ ਪਰਿਵਾਰ ਵਾਲਿਆਂ ਨੂੰ ਵੀ ਕਹਿ ਦਿੰਦਾ ਕਿ ਜੋ ਮਰਜ਼ੀ ਕੋਈ ਕਹਿੰਦਾ, ਮੈਂ ਤਾਂ ਐਸ਼ਵਰੀਆ ਦੇ ਨਾਲ ਹੀ ਵਿਆਹ ਕਰਵਾਵਾਂਗਾ। ਹੁਣ 13 ਫਰਵਰੀ ਤਾਂ ਲੰਘ ਜਾਂਦੀ ਹੈ, ਉਸ ਤੋਂ ਬਾਅਦ 18 ਮਈ 2025 ਵਿਆਹ ਦੀ ਤਰੀਕ ਰੱਖ ਲਿੱਤੀ ਜਾਂਦੀ ਹੈ, ਪਰ 13 ਮਈ 2025 ਨੂੰ ਐਸ਼ਵਰੀਆ ਲਾਪਤਾ ਹੋ ਜਾਂਦੀ ਹੈ। ਇਸ ਦੇ ਪਰਿਵਾਰ ਵਾਲੇ ਐਸ਼ਵਰੀਆ ਦੀ ਤਲਾਸ਼ ਕਰਦੇ ਆ, ਪਰ ਐਸ਼ਵਰੀਆ ਦਾ ਕੁਝ ਵੀ ਪਤਾ ਨਹੀਂ ਲੱਗਦਾ। 13, 14, 15, 3 ਦਿਨ ਲੰਘ ਜਾਂਦੇ ਨੇ ਤੇ ਹੁਣ 16 ਤਰੀਕ ਆ ਜਾਂਦੀ ਹੈ। 16 ਤਰੀਕ ਨੂੰ ਐਸ਼ਵਰੀਆ ਵਾਪਸ ਆ ਜਾਂਦੀ ਹੈ। ਐਸ਼ਵਰੀਆ ਤੋਂ ਪੁੱਛਿਆ ਜਾਂਦਾ ਕਿ ਤੂੰ ਕਿੱਥੇ ਗਈ ਸੀ, ਪਰ ਉਹ ਇਸ ਗੱਲ ਦਾ ਕੋਈ ਸੰਤੋਸ਼ਜਨਕ ਉੱਤਰ ਨਹੀਂ ਦਿੰਦੀ। ਹੁਣ ਤੇਜ ਈਸ਼ਵਰ ਵੀ ਇਸ ਤੋਂ ਪੁੱਛਦਾ ਕਿ ਤੂੰ ਕਿੱਥੇ ਗਈ ਸੀ, ਤੂੰ ਕਿੱਧਰ ਗਾਇਬ ਹੋ ਗਈ ਸੀ? ਤਾਂ ਇਸ ਨੇ ਤੇਜ ਈਸ਼ਵਰ ਨੂੰ ਕਿਹਾ ਕਿ ਤੇਰੇ ਪਰਿਵਾਰ ਵਾਲੇ ਦਾਜ ਦੀ ਮੰਗ ਕਰਦੇ ਨੇ, ਇਹ ਵੀ ਆਪਣੇ ਵਿਆਹ ਤੋਂ ਖੁਸ਼ ਨਹੀਂ। ਐਸ਼ਵਰੀਆ ਨੇ ਤੇਜ ਈਸ਼ਵਰ ਨੂੰ ਐਦਾਂ ਦੀਆਂ ਗੱਲਾਂ ਕਰਕੇ ਉਲਝਾ ਲਿੱਤਾ, ਪਰ ਤੇਜ ਈਸ਼ਵਰ ਨੇ ਕਿਹਾ ਕਿ ਜੋ ਮਰਜ਼ੀ ਹੋ ਜਾਵੇ, ਮੈਂ ਤੇਰੇ ਨਾਲ ਹੀ ਵਿਆਹ ਕਰਵਾਵਾਂਗਾ। ਹੁਣ 18 ਮਈ 2025 ਨੂੰ ਇਹਨਾਂ ਦਾ ਇੱਕ ਮੰਦਿਰ ਦੇ ਵਿੱਚ ਵਿਆਹ ਹੋ ਜਾਂਦਾ ਹੈ। ਧੂਮ-ਧਾਮ ਦੇ ਨਾਲ ਵਿਆਹ ਹੁੰਦਾ ਹੈ, ਰਿਸ਼ਤੇਦਾਰ ਵੀ ਵਿੱਚ ਸ਼ਾਮਲ ਹੁੰਦੇ ਨੇ, ਸਭ ਕੁਝ ਬੜਾ ਵਧੀਆ ਹੋ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਅਗਲਾ ਦਿਨ ਆਉਂਦਾ ਹੈ ਤਾਂ ਜੋ ਐਸ਼ਵਰੀਆ ਹੁੰਦੀ ਹੈ, ਇਸ ਦੇ ਤੇਵਰ ਵਿਗੜ ਜਾਂਦੇ ਨੇ, ਇਹ ਬਿਲਕੁਲ ਬਦਲ ਜਾਂਦੀ ਹੈ। ਹੁਣ ਜਦੋਂ ਤੇਜ ਈਸ਼ਵਰ ਐਸ਼ਵਰੀਆ ਦੇ ਨਾਲ ਸੁਹਾਗ ਰਾਤ ਮਨਾਉਣ ਦੀ ਗੱਲ ਕਰਦਾ ਤਾਂ ਉਹ ਕਹਿੰਦੀ ਹੈ ਕਿ ਮੈਂ ਐਦਾਂ ਦਾ ਕੁਝ ਵੀ ਨਹੀਂ ਕਰਾਂਗੀ। ਤੇ ਤੇਜ ਈਸ਼ਵਰ ਨੂੰ ਵੀ ਲੱਗਦਾ ਕਿ ਮੈਂ ਇਹ ਕੀ ਕਰ ਲਿਆ, ਮੇਰੇ ਮਾਤਾ-ਪਿਤਾ ਸਹੀ ਕਹਿੰਦੇ ਸੀ, ਮੈਂ ਇਹ ਕਦਮ ਗਲਤ ਚੱਕ ਲਿਆ, ਮੈਂ ਇਸ ਕੁੜੀ ਨਾਲ ਵਿਆਹ ਨਹੀਂ ਕਰਵਾਉਣਾ ਸੀ। ਤੇਜ ਈਸ਼ਵਰ ਦੇ ਸਾਹਮਣੇ ਹੀ ਇਹ ਕਿਸੇ ਨਾਲ ਫੋਨ ਤੇ ਵੀ ਗੱਲਾਂ ਕਰਦੀ ਰਹਿੰਦੀ, ਪਰ ਤੇਜ ਈਸ਼ਵਰ ਦੇ ਨਾਲ ਇਸ ਨੇ ਸਰੀਰਕ ਸੰਬੰਧ ਨਹੀਂ ਬਣਾਏ। ਹੁਣ ਇੱਕ ਮਹੀਨਾ ਲੰਘ ਜਾਂਦਾ ਹੈ, ਇੱਕ ਮਹੀਨਾ ਐਦਾਂ ਹੀ ਇਹਨਾਂ ਦਾ ਕੱਟਦਾ ਹੈ। ਤੇਜ ਈਸ਼ਵਰ ਨੂੰ ਇਹ ਆਪਣੇ ਨੇੜੇ ਨਹੀਂ ਲੱਗਣ ਦਿੰਦੀ। ਹੁਣ 17 ਜੂਨ 2025 ਆ ਜਾਂਦਾ ਹੈ। 17 ਜੂਨ 2025 ਨੂੰ ਤਿੰਨ ਜਾਣੇ ਤੇਜ ਈਸ਼ਵਰ ਦੇ ਘਰ ਆਉਂਦੇ ਨੇ, ਇਸ ਨੂੰ ਇਸ ਦੇ ਕੰਮ ਦੇ ਸਿਲਸਿਲੇ ਵਿੱਚ ਲੈ ਜਾਂਦੇ ਨੇ ਗੱਡੀ ਦੇ ਵਿੱਚ ਬਿਠਾ ਕੇ। ਉਸ ਤੋਂ ਬਾਅਦ ਜੋ ਤੇਜ ਈਸ਼ਵਰ ਹੁੰਦਾ, ਇਸ ਦਾ ਫੋਨ ਬੰਦ ਆਉਣ ਲੱਗਦਾ। ਘਰ ਵਾਲੇ ਇਸ ਨੂੰ ਕਾਲ ਕਰਦੇ ਆ, ਫੋਨ ਬੰਦ ਆਉਂਦਾ ਤਾਂ ਪਰੇਸ਼ਾਨ ਹੋ ਜਾਂਦੇ ਨੇ। ਤੇਜ ਈਸ਼ਵਰ ਦਾ ਭਰਾ ਨਜ਼ਦੀਕੀ ਥਾਣੇ ਦੇ ਵਿੱਚ ਜਾਂਦਾ, ਉੱਥੇ ਰਿਪੋਰਟ ਦਰਜ ਕਰਵਾਉਂਦਾ ਹੈ ਤੇ ਪੁਲਿਸ ਵੀ ਹੁਣ ਇਸ ਦੀ ਤਲਾਸ਼ ਕਰਦੀ ਹੈ, ਪਰ 17, 18, 19, 20 ਇਹ ਤਰੀਕਾਂ ਲੰਘ ਜਾਂਦੀਆਂ ਨੇ, ਤੇਜ ਈਸ਼ਵਰ ਦਾ ਕੁਝ ਵੀ ਪਤਾ ਨਹੀਂ ਲੱਗਦਾ। 21 ਜੂਨ 2025 ਨੂੰ ਆਂਧਰਾ ਪ੍ਰਦੇਸ਼ ਦੇ ਜ਼ਿਲ੍ਹਾ ਨੰਦਿਆਲ ਦੇ ਅਧੀਨ ਪੈਂਦੀ ਇੱਕ ਨਦੀ ਦੇ ਵਿੱਚੋਂ ਇੱਕ ਲਾਸ਼ ਬਰਾਮਦ ਹੁੰਦੀ ਹੈ। ਹੁਣ ਜਦੋਂ ਇਸ ਅਧੀਨ ਪੈਂਦੇ ਥਾਣੇ ਦੀ ਪੁਲਿਸ ਇਹ ਲਾਸ਼ ਰਿਕਵਰ ਕਰਦੀ ਹੈ, ਉਸ ਤੋਂ ਬਾਅਦ ਅਲੱਗ-ਅਲੱਗ ਥਾਣਿਆਂ ਦੇ ਵਿੱਚ ਇਤਲਾਹ ਕੀਤੀ ਜਾਂਦੀ ਹੈ ਕਿ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਕਿਤੇ ਲਿਖਾਈ ਹੋਵੇ, ਤਾਂ ਪਤਾ ਲੱਗਦਾ ਹੈ ਕਿ ਤੇਜ ਈਸ਼ਵਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਹੈ। ਜੋ ਇਹ ਬਾਡੀ ਸੀ, ਇਹ 30 ਸਾਲਾਂ ਦੇ ਬੰਦੇ ਦੀ ਸੀ। ਹੁਣ ਜਦੋਂ ਤੇਜ ਈਸ਼ਵਰ ਦੇ ਘਰ ਵਾਲਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਤੁਸੀਂ ਸ਼ਨਾਖਤ ਕਰਨ ਵਾਸਤੇ ਆਓ, ਤਾਂ ਜਦੋਂ ਫਿਰ ਉਹ ਆ ਕੇ ਤੇਜ ਈਸ਼ਵਰ ਦੀ ਲਾਸ਼ ਦੇਖਦੇ ਨੇ, ਲਾਸ਼ ਤਾਂ ਗਲ ਸੜ ਚੁੱਕੀ ਸੀ, ਪਰ ਤੇਜ ਈਸ਼ਵਰ ਦੇ ਕੱਪੜਿਆਂ ਤੋਂ ਉਹਨਾਂ ਨੂੰ ਪਹਿਚਾਣ ਆ ਜਾਂਦੀ ਹੈ ਕਿ ਇਹ ਤਾਂ ਸਾਡਾ ਹੀ ਮੁੰਡਾ ਹੈ। ਹੁਣ ਜੋ ਇਹ ਮਾਮਲਾ ਸੀ, ਗੁੰਮਸ਼ੁਦਗੀ ਤੋਂ ਕਤਲ ਕੇਸ ਵਿੱਚ ਤਬਦੀਲ ਹੋ ਗਿਆ ਸੀ। ਇਸ ਬਾਡੀ ਨੂੰ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ ਤੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ।
ਪਤਾ ਲੱਗਦਾ ਕਿ ਕਿਸੇ ਨੇ ਤੇਜ ਈਸ਼ਵਰ ਦੇ ਗਲ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਸੀ, ਜਿਸ ਨਾਲ ਇਸ ਦੀ ਮੌਤ ਹੋ ਗਈ। ਪੁਲਿਸ ਹੁਣ ਕਈ ਐਂਗਲਾਂ ਤੋਂ ਇਸ ਕੇਸ ਨੂੰ ਦੇਖਦੀ ਹੈ, ਕੋਈ ਦੁਸ਼ਮਣੀ ਵਾਲਾ, ਕੋਈ ਲਾਗ ਡਾਟ ਵਾਲਾ, ਪਰ ਐਦਾਂ ਦਾ ਕੋਈ ਵੀ ਐਂਗਲ ਪੁਲਿਸ ਨੂੰ ਨਹੀਂ ਮਿਲਦਾ। ਪਰਿਵਾਰ ਵਾਲੇ ਕਹਿੰਦੇ ਕਿ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਸਾਡਾ ਕਿਸੇ ਨਾਲ ਕੋਈ ਝਗੜਾ ਨਹੀਂ। ਹੁਣ ਪਰਿਵਾਰ ਵਾਲਿਆਂ ਨੂੰ ਇਹ ਲੱਗਦਾ ਕਿ ਅੱਜ ਕੱਲ੍ਹ ਜ਼ਿਆਦਾ ਖਬਰਾਂ ਐਦਾਂ ਦੀਆਂ ਆ ਰਹੀਆਂ ਕਿ ਪਤਨੀ ਨੇ ਪਤੀ ਨੂੰ ਮਰਵਾ ਦਿੱਤਾ, ਕਿਤੇ ਐਸ਼ਵਰੀਆ ਨੇ ਹੀ ਇਹ ਕੰਮ ਨਾ ਕਰਵਾਇਆ ਹੋਵੇ। ਹੁਣ ਪੁਲਿਸ ਸ਼ੱਕ ਦੇ ਆਧਾਰ ਤੇ ਐਸ਼ਵਰੀਆ ਦੇ ਮੋਬਾਈਲ ਫੋਨ ਦੀ CDR ਕਢਵਾਉਂਦੀ ਹੈ ਤੇ ਜਦੋਂ ਫਿਰ ਇਸ ਦੇ ਫੋਨ ਦੀ CDR ਕਢਵਾਈ ਜਾਂਦੀ ਹੈ ਤਾਂ ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਸ ਦੇ ਨੰਬਰ ਤੋਂ ਇੱਕ ਨੰਬਰ ਦੇ ਉੱਤੇ ਬਹੁਤ ਜ਼ਿਆਦਾ ਕਾਲ ਹੋਈ ਹੋਈ ਸੀ। ਥੋੜੇ ਟਾਈਮ ਦੇ ਵਿੱਚ ਹੀ ਇਸ ਨੰਬਰ ਦੇ ਉੱਤੇ ਐਸ਼ਵਰੀਆ ਨੇ 2000 ਵਾਰੀ ਕਾਲ ਕੀਤੀ ਸੀ। ਇਹ ਦੇਖ ਕੇ ਤਾਂ ਪੁਲਿਸ ਦੇ ਹੋਸ਼ ਹੀ ਉੱਡ ਜਾਂਦੇ ਆ ਕਿ ਇੰਨੀ ਜ਼ਿਆਦਾ ਕਾਲਿੰਗ ਐਸ਼ਵਰੀਆ ਨੇ ਇਸ ਨੰਬਰ ਤੇ ਕਿਉਂ ਕੀਤੀ। ਹੁਣ ਜਦੋਂ ਪੁਲਿਸ ਉਸ ਨੰਬਰ ਬਾਰੇ ਜਾਣਕਾਰੀ ਜੁਟਾਉਂਦੀ ਹੈ ਕਿ ਇਹ ਨੰਬਰ ਕਿਸ ਦਾ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਤਾਂ NPFS bank ਦੇ ਮੈਨੇਜਰ ਧਾਰੂਮਾਲਾ ਰਾਓ ਦਾ ਗਾ। ਹੁਣ ਪੁਲਿਸ ਧਾਰੂਮਾਲਾ ਰਾਓ ਦੇ ਫੋਨ ਦੀ ਵੀ CDR ਕਢਵਾਉਂਦੀ ਹੈ ਤੇ ਇਸ ਦੀ ਜਦੋਂ CDR police ਦੇਖਦੀ ਹੈ ਤਾਂ ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਧਾਰੂਮਾਲਾ ਰਾਓ ਇਸ ਬੈਂਕ ਮੈਨੇਜਰ ਦੇ ਫੋਨ ਤੋਂ ਸੁਜਾਤਾ, ਐਸ਼ਵਰੀਆ ਦੀ ਮਾਂ, ਉਸ ਨੂੰ ਵੀ ਕਾਲਾਂ ਕੀਤੀਆਂ ਗਈਆਂ ਸੀ ਤੇ ਐਸ਼ਵਰੀਆ ਨੂੰ ਵੀ ਕਾਲਾਂ ਕੀਤੀਆਂ ਗਈਆਂ ਸੀ। ਹੁਣ ਪੁਲਿਸ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਜਾਂਦਾ ਕਿ ਜ਼ਰੂਰ ਇਸ ਕਾਰਨ ਹੀ ਤੇਜ ਈਸ਼ਵਰ ਦਾ ਕਤਲ ਹੋਇਆ ਹੋਵੇ। ਹੁਣ ਪੁਲਿਸ ਐਸ਼ਵਰੀਆ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਜਦੋਂ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਬੜੀ ਹੀ ਹੈਰਾਨ ਕਰ ਦੇਣ ਵਾਲੀ ਸੀ। ਐਸ਼ਵਰੀਆ ਪੁਲਿਸ ਨੂੰ ਦੱਸਦੀ ਹੈ ਕਿ ਹਾਂ, ਅਸੀਂ ਹੀ ਇਸ ਦਾ ਕਤਲ ਕਰਵਾਇਆ। 2 ਲੱਖ ਰੁਪਈਆ ਫਿਰੌਤੀ ਦੇ ਕੇ ਅਸੀਂ ਤਿੰਨ ਬੰਦੇ ਹਾਇਰ ਕੀਤੇ, ਨਾਗੇਸ਼, ਰਾਜੂ ਅਤੇ ਪਰਸ਼ੂਰਾਮ ਸੀ। ਇਹ ਤਿੰਨ ਬੰਦੇ ਇਹ ਹਾਇਰ ਕਰਦੇ ਆ। ਉਸ ਤੋਂ ਬਾਅਦ 17 ਜੂਨ 2025 ਨੂੰ ਇਹ ਤਿੰਨੋਂ ਤੇਜ ਈਸ਼ਵਰ ਕੋਲ ਆਉਂਦੇ ਨੇ ਤੇ ਇਸ ਨੂੰ ਕਹਿੰਦੇ ਨੇ ਕਿ ਤੂੰ ਸਾਡੇ ਨਾਲ ਚੱਲ। ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ, ਜੋ ਤੇਜ ਈਸ਼ਵਰ ਕੰਮ ਕਰਦਾ ਸੀ, ਉਸ ਦੇ ਸਿਲਸਿਲੇ ਦੇ ਵਿੱਚ ਇਸ ਨੂੰ ਲੈ ਜਾਂਦੇ ਨੇ ਤੇ ਰਸਤੇ ਦੇ ਵਿੱਚ ਲਿਜਾ ਕੇ ਇਸ ਦੇ ਗਲ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੰਦੇ ਨੇ, ਇਸ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਇਹ ਪਹਿਲਾਂ ਸੋਚਦੇ ਆ ਕਿ ਅਸੀਂ ਇਸ ਬਾਡੀ ਨੂੰ ਦਫਨਾ ਦਈਏ, ਫਿਰ ਇਹਨਾਂ ਨੂੰ ਲੱਗਦਾ ਕਿ ਕਿਉਂ ਨਾ ਇਸ ਨੂੰ ਨਦੀ ਦੇ ਵਿੱਚ, ਨਹਿਰ ਦੇ ਵਿੱਚ ਸੁੱਟ ਦਿੱਤਾ ਜਾਵੇ।
ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਪਤਾ ਨਹੀਂ ਇਹ ਬਾਡੀ ਰੁੜ ਕੇ ਕਿੱਥੇ ਜਾਏਗੀ। ਉਸ ਤੋਂ ਬਾਅਦ ਨੰਦਿਆਲ ਦੀ ਇੱਕ ਨਹਿਰ ਦੇ ਵਿੱਚ ਇਹ ਬਾਡੀ ਨੂੰ ਸੁੱਟ ਦਿੰਦੇ ਨੇ ਤੇ ਅੱਗੇ ਬਾਡੀ ਪੁਲਿਸ ਨੂੰ ਮਿਲ ਜਾਂਦੀ ਹੈ ਤੇ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆ ਜਾਂਦੀ ਹੈ। ਹੁਣ ਐਸ਼ਵਰੀਆ ਪੁਲਿਸ ਨੂੰ ਦੱਸਦੀ ਹੈ ਕਿ ਮੇਰੀ ਮਾਂ ਅਤੇ ਮੇਰੇ ਦੋਨਾਂ ਦੇ ਹੀ ਨਜਾਇਜ਼ ਸੰਬੰਧ ਉਸ ਬੈਂਕ ਮੈਨੇਜਰ ਦੇ ਨਾਲ ਸਨ। ਬੈਂਕ ਮੈਨੇਜਰ ਦੇ ਪਹਿਲਾਂ ਸੰਬੰਧ ਬਣਦੇ ਨੇ ਐਸ਼ਵਰੀਆ ਦੀ ਮਾਂ ਸੁਜਾਤਾ ਦੇ ਨਾਲ। ਬੈਂਕ ਮੈਨੇਜਰ ਵੀ ਵਿਆਹਿਆ ਹੋਇਆ ਸੀ। ਉਸ ਤੋਂ ਬਾਅਦ ਜਦੋਂ ਉਹ ਸੁਜਾਤਾ ਦੀ ਕੁੜੀ ਐਸ਼ਵਰੀਆ ਨੂੰ ਦੇਖਦਾ ਤਾਂ ਉਸ ਉੱਪਰ ਵੀ ਇਸ ਦਾ ਦਿਲ ਆ ਜਾਂਦਾ ਹੈ ਤੇ ਹੁਣ ਜੋ ਬੈਂਕ ਮੈਨੇਜਰ ਹੁੰਦਾ, ਉਹ ਐਸ਼ਵਰੀਆ ਦੇ ਨਾਲ ਵੀ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦਾ ਹੈ। ਐਸ਼ਵਰੀਆ ਵਿਆਹ ਦੇ ਲਾਇਕ ਹੋ ਗਈ ਸੀ। ਹੁਣ ਐਸ਼ਵਰੀਆ ਨੂੰ ਜਦੋਂ ਤੇਜ ਈਸ਼ਵਰ ਦਾ ਰਿਸ਼ਤਾ ਆਉਂਦਾ ਤਾਂ ਉਸ ਤੋਂ ਬਾਅਦ ਇਹ ਸੋਚਦੇ ਨੇ ਕਿ ਤੇਜ ਈਸ਼ਵਰ ਨੂੰ ਜ਼ਮੀਨ ਆਉਂਦੀ ਸੀ, ਤਾਂ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਐਸ਼ਵਰੀਆ ਦਾ ਵਿਆਹ ਤੇਜ ਈਸ਼ਵਰ ਨਾਲ ਕਰ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਤੇਜ ਈਸ਼ਵਰ ਨੂੰ ਮਾਰ ਦਿੱਤਾ ਜਾਵੇਗਾ ਤੇ ਉਸ ਦੀ ਜੋ ਪ੍ਰਾਪਰਟੀ ਹੋਵੇਗੀ, ਉਹ ਐਸ਼ਵਰੀਆ ਦੇ ਨਾਂ ਲੱਗ ਜਾਏਗੀ ਤੇ ਫਿਰ ਉਹ ਪ੍ਰਾਪਰਟੀ ਵੀ ਸਾਡੇ ਕੋਲ ਹੀ ਆ ਜਾਵੇਗੀ ਤੇ ਸਾਡਾ ਜੋ ਇਹ ਨਜਾਇਜ਼ ਸੰਬੰਧਾਂ ਦਾ ਸਿਸਟਮ ਆ, ਐਦਾਂ ਹੀ ਚੱਲਦਾ ਰਹੇਗਾ, ਕਿਉਂਕਿ ਰਾਹ ਵਿੱਚ ਕੋਈ ਰੁਕਾਵਟ ਤਾਂ ਹੋਵੇਗੀ ਨਹੀਂ। ਤੇਜ ਈਸ਼ਵਰ ਦੀ ਮੌਤ ਹੋ ਜਾਵੇਗੀ, ਸਾਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਹੋਵੇਗਾ। ਬੈਂਕ ਮੈਨੇਜਰ ਐਸ਼ਵਰੀਆ ਨੂੰ ਵੀ ਮਿਲੇਗਾ ਤੇ ਇਸ ਦੀ ਮਾਂ ਦੇ ਨਾਲ ਵੀ ਸੰਬੰਧ ਬਣਾਏਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਕ੍ਰਾਈਮ ਇੱਕ ਨਾ ਇੱਕ ਦਿਨ ਸਮਾਜ ਦੇ ਸਾਹਮਣੇ, ਲੋਕਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਆ ਹੀ ਜਾਂਦਾ ਹੈ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਹੁਣ ਪੁਲਿਸ ਨੇ ਇਸ ਕੇਸ ਦੇ ਵਿੱਚ 5 ਜਾਣਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ, ਜਿਸ ਵਿੱਚ ਐਸ਼ਵਰੀਆ, ਐਸ਼ਵਰੀਆ ਦੀ ਮਾਂ ਤੇ ਤਿੰਨ ਉਹ ਸੁਪਾਰੀ ਕਿਲਰ ਨਾਗੇਸ਼, ਰਾਜੂ ਅਤੇ ਪਰਸ਼ੂਰਾਮ, ਤੇ ਜੋ ਬੈਂਕ ਮੈਨੇਜਰ ਆ, ਉਹ ਭੱਜਿਆ ਹੋਇਆਗਾ, ਉਹ ਫਰਾਰ ਆ। ਜਲਦੀ ਹੀ ਪੁਲਿਸ ਉਸ ਨੂੰ ਵੀ ਗ੍ਰਿਫਤਾਰ ਕਰ ਲਵੇਗੀ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਤੇਜ ਈਸ਼ਵਰ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਕਿਹਾ ਸੀ ਕਿ ਇਹ ਕੁੜੀ ਦਾ ਕਰੈਕਟਰ ਸਹੀ ਨਹੀਂ, ਪਰ ਤੇਜ ਈਸ਼ਵਰ ਕੁੜੀ ਦੀਆਂ ਗੱਲਾਂ ਦੇ ਵਿੱਚ ਆ ਗਿਆ ਤੇ ਇਹਨਾਂ ਨੇ ਵੀ ਇੱਧਰ ਬੈਂਕ ਮੈਨੇਜਰ ਅਤੇ ਐਸ਼ਵਰੀਆ ਦੀ ਮਾਂ ਤੇ ਐਸ਼ਵਰੀਆ ਨੇ ਬੜੀ ਵੱਡੀ ਸਾਜ਼ਿਸ਼ ਰਚੀ ਕਿ ਜੋ ਐਸ਼ਵਰੀਆ, ਉਹ ਤੇਜ ਈਸ਼ਵਰ ਦੇ ਨਾਲ ਸਰੀਰਕ ਸੰਬੰਧ ਵੀ ਨਹੀਂ ਬਣਾਏਗੀ ਤੇ 1 ਮਹੀਨੇ ਤੋਂ ਬਾਅਦ ਆਪਾਂ ਤੇਜ ਈਸ਼ਵਰ ਦਾ ਕਤਲ ਕਰਵਾ ਦੇਵਾਂਗੇ ਤੇ ਜੋ ਪ੍ਰਾਪਰਟੀ ਆ, ਉਹ ਐਸ਼ਵਰੀਆ ਦੇ ਨਾਂ ਲੱਗ ਜਾਵੇਗੀ ਤੇ ਉਸ ਤੋਂ ਬਾਅਦ ਅਸੀਂ ਐਸ਼ ਨਾਲ ਜ਼ਿੰਦਗੀ ਕੱਟਾਂਗੇ। ਪਰ ਐਦਾਂ ਨਹੀਂ ਹੋਇਆ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।